ਦੋਸਤੋ, ਸਤਿ ਸ੍ਰੀ ਅਕਾਲ। ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਨਾ ਅਫਰੀਕਾ ਦੇ ਅਹ, ਦੋਵਾਂ ਤਿੰਨਾਂ ਸ਼ਹਿਰਾਂ ਦੇ ਵਿੱਚ ਨਾ ਧਰਤੀ ਐ ਦੋ ਐ ਦੋ ਹਿੱਸਿਆਂ ਦੇ ਵਿੱਚ ਪਾਟ ਗਈ ਸੀਗੀ, ਜਿਵੇਂ ਤੁਸੀਂ ਫੋਟੋ ਦੇ ਵਿੱਚ ਦੇਖ ਰਹੇ ਹੋ। ਉਹ ਅਫਰੀਕਾ ਦੇ ਸੀਗੇ, ਇੱਕ ਤਾਂ ਕੀਨੀਆ ਸ਼ਹਿਰ ਸੀਗਾ, ਇੱਕ ਇਥੋਪੀਆ ਤੇ ਤਾਂ ਅਹ, ਤੰਜ਼ਾਨੀਆ। ਇਹਨਾਂ ਸ਼ਹਿਰਾਂ ਦੇ ਵਿੱਚ ਜਿਹੜੇ ਬਹੁਤ ਵੱਡੇ ਵੱਡੇ ਕਰੈਕ ਪੈ ਗਏ ਸੀਗੇ, ਜਿਹੜੇ ਕਿ ਤੀਹ ਅਹ, ਪੰਦਰਾਂ ਤੋਂ ਵੀਹ ਫੁੱਟ ਚੌੜੇ, ਤੀਹ ਤੋਂ ਪੈਂਤੀ ਫੁੱਟ ਡੂੰਘੇ ਤੇ ਕਈ ਕਈ ਥਾਵਾਂ ਤੇ ਤੇ ਦਸ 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 ਅੱਠ ਅੱਠ ਦਸ ਦਸ ਐਮ ਐਮ ਦੇ ਜਿਹੜੇ ਕਰੈਕ ਸੀਗੇ। ਇਹਨੇ ਨਾ ਤਾਂ ਕੋਈ ਸੜਕ ਵੇਖੀ, ਐ ਸੜਕਾਂ ਵੀ ਵਿਚਾਲਿਓਂ ਪਾੜਤੀਆਂ, ਨਾ ਕੋਈ ਸ਼ਹਿਰ ਵੇਖਿਆ, ਸ਼ਹਿਰ ਵਿਚਾਲੋਂ ਪਾੜਤੇ, ਨਾ ਕੋਈ ਖੇਤ ਵੇਖੇ, ਖੇਤ ਵੀ ਵਿਚਾਲਿਓਂ ਪਾੜਤੇ, ਲੋਕਾਂ ਦੇ ਘਰ ਐ ਦੋ ਹਿੱਸਿਆਂ ਦੇ ਵਿੱਚ ਕਰਤੇ, ਐ ਧਰਤੀ ਐ ਹੋ ਗਈ। ਠੀਕ ਆ ਜੀ। ਤੇ ਜਦੋਂ ਉੱਥੋਂ ਦੇ ਭੋਲੇ ਭਾਲੇ ਲੋਕਾਂ ਨੂੰ ਇਹ ਗੱਲ ਬਾਰੇ ਪੁੱਛਿਆ ਗਿਆ ਵੀ ਇਹ ਕਿਵੇਂ ਹੋਇਆ, ਉੱਥੋਂ ਦੇ ਵਿਚਾਰੇ ਭੋਲੇ ਭਾਲੇ ਲੋਕ ਕਹਿੰਦੇ ਵੀ ਕਹਿੰਦੇ ਧਰਤੀ ਦੇ ਹੇਠਾਂ ਕਹਿੰਦੇ ਜ਼ਮੀਨ ਪੋਲੀ ਸੀਗੀ, ਜਿਹਦੇ ਕਰਕੇ ਧਰਤੀ ਵਹਿ ਗਈ ਆ। ਠੀਕ ਆ। ਤੇ ਅਹ, ਕਈਆਂ ਥਾਵਾਂ ਤੇ ਤਾਂ ਉੱਥੋਂ ਦੇ ਜਿਹੜੇ ਲੋਕ ਸੀਗੇ ਉਹਨਾਂ ਨੇ ਮਿੱਟੀ ਪਾ ਕੇ ਕਈ ਥਾਵਾਂ ਤੇ ਤਾਂ ਉੱਥੇ ਉਹ ਕਰੈਕ ਭਰ ਲਏ, ਤੇ ਕਈਆਂ ਥਾਵਾਂ ਤੇ ਜਿੱਥੇ ਜ਼ਿਆਦਾ ਸੀਗੇ ਉੱਥੋਂ ਹੀ ਲੋਕਾਂ ਨੇ ਉਵੇਂ ਪੁਲ ਬਣਾ ਲਏ। ਠੀਕ ਆ। ਤੇ ਇਹਨਾਂ ਦਾ ਅਸਲ ਕਾਰਨ ਕੀ ਸੀਗਾ? ਹੁਣ ਤੁਸੀਂ ਇੱਕ ਗੱਲ ਸੋਚਦੇ ਹੋਵੋਗੇ ਵੀ ਉੱਥੋਂ ਦੇ ਭੋਲੇ ਭਾਲੇ ਲੋਕ ਮੈਂ ਕਿਉਂ ਕਹੇ, ਕਿਉਂਕਿ ਭੋਲੇ ਭਾਲੇ ਲੋਕ ਉੱਥੋਂ ਦੇ ਮੈਂ ਤਾਂ ਇਸ ਕਰਕੇ ਕਹੇ ਵੀ ਅਫਰੀਕਾ ਦੇ ਵਿੱਚ ਚਾਲੀ ਤੋਂ ਪੰਤਾਲੀ ਪਰਸੈਂਟ ਲੋਕ ਇਦਾਂ ਦੇ ਆ ਵੀ ਜਿਨ੍ਹਾਂ ਨੂੰ ਨਾ ਤਾਂ ਪੜ੍ਹਨਾ ਆਉਂਦਾ ਤੇ ਨਾ ਹੀ ਲਿਖਣਾ ਆਉਂਦਾ। ਜਦ ਕਿ ਜੇ ਆਪਾਂ ਗੱਲ ਕਰੀਏ ਤੇ ਦੁਨੀਆ ਦੀ ਸਭ ਤੋਂ ਪੁਰਾਣੀ ਯੂਨੀਵਰਸਿਟੀ, ਅਹ ਉਹਦਾ ਨਾਂ ਮੇਰੇ ਹਿਸਾਬ 'ਚ ਸੀਗਾ ਅਲ ਕਰਾਯੂਨ, ਐਂ ਜੇ ਕੋਈ ਨਾਂ ਉਹਦਾ, ਤੇ ਜਿਹੜੀ ਕਿ ਅੱਜ ਤੋਂ ਅੱਠ ਨੌ ਸੌ ਸਾਲ ਪਹਿਲਾਂ ਬਣੀ ਸੀਗੀ। ਤੇ ਜਦੋਂ ਉਹ ਯੂਨੀਵਰਸਿਟੀ ਬਣੀ ਸੀ ਨਾ, ਤੇ ਉਦੋਂ ਅਫਰੀਕਾ ਦੀ ਟੋਟਲ ਆਬਾਦੀ ਇੱਕ ਲੱਖ ਸੀਗੇ, ਤੇ ਉਸ ਸਮੇਂ ਉਸ ਯੂਨੀਵਰਸਿਟੀ ਵਿੱਚ ਪੱਚੀ ਹਜ਼ਾਰ ਤੱਕ ਜਿਹੜੇ ਸਟੂਡੈਂਟ ਪੜ੍ਹਦੇ ਸੀਗੇ। ਤੇ ਖੈਰ ਛੱਡੋ, ਆਪਾਂ ਅਹ, ਹੋਰ ਪਾਸੇ ਨੂੰ ਤੁਰ ਪਏ ਹਾਂ, ਆਪਾਂ ਗੱਲ ਕਰੈਕ ਬਾਰੇ ਕਰਦੇ ਹਾਂ ਵੀ ਉਹਨਾਂ ਦਾ ਅਸਲ ਜਿਹੜਾ ਮੇਨ ਕਾਰਨ ਕੀ ਸੀਗਾ, ਵੀ ਉਹ ਜਿਹੜੇ ਕਰੈਕ ਪੈਣ ਦਾ ਅਸਲ ਜਿਹੜਾ ਉਹ ਕਾਰਨ ਕੀ ਸੀਗਾ। ਅਸਲ ਦੇ ਵਿੱਚ ਜੇ ਸਹੀ ਮਾਇਨੇ ਆਪਾਂ ਗੱਲ ਕਰੀਏ ਤਾਂ ਉੱਨੀ ਸੌ ਸੱਤਰ ਤੋਂ ਪਹਿਲਾਂ ਇਹ ਮੰਨਿਆ ਜਾਂਦਾ ਸੀਗਾ ਕਿ ਅਮਰੀਕਾ ਇੱਕ ਜਿਹੜਾ ਅਹ, ਕੰਟੀਨੈਂਟ ਹੈ ਜਿਹੜਾ ਇੱਕ ਪਲੇਟ ਤੇ ਖੜਾ, ਤੇ ਜਿਹਨੂੰ ਕਿ ਅਫਰੀਕਨ ਪਲੇਟ ਵੀ ਆਖਦੇ ਆ। ਤੇ ਪਰ ਉੱਨੀ ਸੌ ਸੱਤਰ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਸਬੂਤ ਪਾਏ ਗਏ ਸੀਗੇ ਕਿ ਜਿਨ੍ਹਾਂ ਨੂੰ ਦੇਖ ਕੇ ਅਫਰੀਕਾ ਦੇ ਜਿਹੜੇ ਜੀਓਲੋਜਿਕ ਵਿਗਿਆਨੀ ਸੀਗੇ, ਉਹ ਇਹਨਾਂ ਇਹ ਗੱਲ ਉਹਨਾਂ ਨੂੰ ਪਹਿਲਾਂ ਪਤਾ ਲੱਗ ਗਈ ਸੀ ਵੀ ਇਹ ਜਿਹੜੀ ਇਹ ਪਲੇਟ ਤੇ ਅਫਰੀਕਾ ਖੜਾ ਹੈਗਾ ਇਸ ਟਾਈਮ, ਇਹ ਪਾਟੂਗੀ ਕਿਸੇ ਨਾ ਕਿਸੇ ਦਿਨ, ਇਹ ਜਿਹੜੀ ਇਹ ਦੋ ਟੋਟਿਆਂ ਦੇ ਵਿੱਚ ਹੋ ਜਾਊਗੀ। ਪਰ ਇਹਨੂੰ ਜਿਹੜਾ ਇਹ ਇੰਨੀ ਛੇਤੀ ਪਾਟੂਗੀ ਇੰਨਾ ਕਿਸੇ ਨੂੰ ਵੀ ਨਹੀਂ ਪਤਾ ਸੀਗਾ। ਉਦੋਂ ਅਮ, ਉੱਥੋਂ ਦੇ ਜਿਹੜੇ ਵਿਗਿਆਨੀਆਂ ਨੇ ਇਹਦੀ ਖੋਜ ਕੀਤੀ ਸੀਗੀ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਘੱਟੋ ਘੱਟ ਵੀ ਇਹਨੂੰ ਛੇ ਕਰੋੜ ਸਾਲ ਜਿਹੜੇ ਉਹ ਲੱਗ ਸਕਦੇ ਆ ਘੱਟ ਤੋਂ ਘੱਟ। ਠੀਕ ਆ। ਪਰ ਇਹ ਇੰਨੀ ਛੇਤੀ ਪਾਟੂਗੀ ਇਹਦੇ ਬਾਰੇ ਕਿਸੇ ਨੂੰ ਵੀ ਐਡੀ ਜਿਹੜੀ ਉਹ ਛੇਤੀ ਇੰਨੀ ਜਾਣਕਾਰੀ ਨਹੀਂ ਸੀਗੀ।
ਅਫਰੀਕਾ ਦਾ ਇੱਕ ਜਿਹੜਾ ਬਹੁਤ ਵੱਡਾ ਹਿੱਸਾ ਟੁੱਟ ਕੇ ਅਫਰੀਕਾ ਤੋਂ ਦੂਰ ਹੋ ਰਿਹਾ ਤੇ ਇਹ ਵੀ ਹੋ ਸਕਦਾ ਕਿ ਇਹ ਹਿੱਸਾ ਪੂਰੀ ਤਰ੍ਹਾਂ ਅਲੱਗ ਹੋ ਜਾਵੇ ਤੇ ਇਹ ਇੱਕ ਆਈਲੈਂਡ ਜਿਹੜਾ ਬਣ ਜਾਵੇ, ਜਾਂ ਫਿਰ ਇਸ ਤਰ੍ਹਾਂ ਦੇ ਵੀ ਕਈ ਤਰ੍ਹਾਂ ਦੇ ਸਬੂਤ ਪਾਏ ਗਏ ਆ ਵੀ ਹੋ ਸਕਦਾ ਇਹਦੇ ਵਿੱਚ ਇੱਕ ਨਵਾਂ ਹੀ ਕੋਈ ਓਸ਼ਨ ਨਵਾਂ ਹੀ ਬਣ ਜਾਵੇ, ਵੀ ਨਵਾਂ ਹੀ ਇੱਕ ਦਰਿਆ ਸਮੁੰਦਰ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਉਹ ਬਣ ਜਾਵੇ, ਜਾਂ ਫਿਰ ਇਹ ਵੀ ਹੋ ਸਕਦਾ ਵੀ ਇੱਥੇ ਰੁਕ ਜਾਵੇ, ਜਿਹੜਾ ਵਿਗਿਆਨੀਆਂ ਦਾ ਇਹ ਆਖਣਾ। ਤੇ ਇਹਨਾਂ ਦੇ ਵਿੱਚੋਂ ਕੁਝ ਵੀ ਹੋ ਸਕਦਾ ਹੈ। ਇਸ ਨੂੰ ਹੁਣ ਤੋਂ ਲੈ ਕੇ ਮੰਨ ਕੇ ਚਲੋ ਵੀ ਪੰਜ ਕਰੋੜ ਸਾਲ ਜਿਹੜਾ ਉਹ ਲੱਗਣ ਦਾ ਸਮਾਂ ਜਿਹੜਾ ਲੱਗ ਸਕਦਾ। ਤੇ ਇਹ ਘਟਨਾ ਇਸ ਇਸ ਕਰਕੇ ਮੈਂ ਖਬਰ ਦੇ ਵਿੱਚ ਵੀ ਇਸ ਕਰਕੇ ਇਸ ਘਟਨਾ ਦੀ ਖਬਰ ਮੈਂ ਜਿਹੜੀ ਆਪਣੀ ਵੀਡੀਓ ਇਸ ਕਰਕੇ ਬਣਾ ਰਿਹਾ ਕਿਉਂਕਿ ਆਪਾਂ ਇਸ ਦੇ ਚਸ਼ਮਦੀਦ ਗਵਾਹ ਹੈਗੇ ਆ। ਜੇ ਅੱਜ ਤੋਂ ਕੋਈ ਪੰਜ ਕਰੋੜ ਸਾਲ ਬਾਅਦ ਜਾਂ ਕੋਈ ਛੇ ਮਿਲੀਅਨ ਸਾਲ ਬਾਅਦ ਜਾਂ ਇਹਦੀ ਕੋਈ ਗੱਲ ਵੀ ਹੋਊਗੀ ਨਾ ਵੀ ਇਹ ਉਸ ਟਾਈਮ ਪਾਟਣ ਲੱਗੀ ਸੀਗੀ ਧਰਤੀ, ਤਾਂ ਉਹਦੇ ਆਪਾਂ ਇਹ ਗਵਾਹ ਹੈਗੇ ਆ। ਠੀਕ ਆ, ਇਹ ਆਪਣੇ ਸਾਹਮਣੇ ਹੋਣ ਲੱਗਿਆ। ਬਾਕੀ ਇੱਕ ਹੋਰ ਕਾਰਨ ਵੀ ਹੈਗਾ, ਸਾਰੀ ਦੁਨੀਆ ਦੇ ਜਿਹੜੇ ਸਾਰੀ ਦੁਨੀਆ ਦੇ ਵਿੱਚ ਜਿੰਨੇ ਕੁ ਕੁਦਰਤੀ ਸਰੋਤ ਮਿਲਦੇ ਆ, ਉਹਨਾਂ ਦਾ ਇੱਕ ਤਿਹਾਈ ਹਿੱਸਾ ਇਕੱਲੇ ਅਫਰੀਕਾ ਦੇ ਵਿੱਚ ਮਿਲਦਾ। ਜਦੋਂ ਵੀ ਕਦੇ ਵੀ ਕਿਸੇ ਵੀ ਕੋਈ ਨਵੇਂ ਸਰੋਤ ਦੀ ਜਿਹੜੀ ਉਹ ਖੋਜ ਕਰਨੀ ਹੁੰਦੀ ਹੈ ਤਾਂ ਵਿਗਿਆਨੀ ਸਭ ਤੋਂ ਪਹਿਲਾਂ ਅਫਰੀਕਾ ਨੂੰ ਜਿਹੜਾ ਚੁਣਦੇ ਆ। ਅਫਰੀਕਾ ਦੇ ਵਿੱਚ ਹਰ ਇੱਕ ਜਿਹੜਾ ਕੁਦਰਤੀ ਸਰੋਤ ਜਿਹੜਾ ਭਾਰੀ ਮਾਤਰਾ ਦੇ ਵਿੱਚ ਪਾਇਆ ਜਾਂਦਾ। ਇਸ ਕਰਕੇ ਅਫਰੀਕਾ ਦੀ ਧਰਤੀ ਦੇ ਹੇਠਾਂ ਕੀ ਕੁਛ ਇਦਾਂ ਦਾ ਜਿਹੜਾ ਕੁਦਰਤੀ ਤਾਕਤਾਂ ਜਿਹੜੀਆਂ ਚੱਲਦੀਆਂ ਹੋਣਗੀਆਂ ਜਿਹਦੇ ਨਾਲ ਵੀ ਧਰਤੀ ਦੇ ਉਹ ਉੱਥੋਂ ਦੀ ਧਰਤੀ ਦੇ ਇਹ ਹਾਲਾਤ ਪੈਦਾ ਹੋ ਸਕਦੇ ਆ। ਤੇ ਇੱਕ ਗੱਲ ਹੋਰ ਵੀ ਆ ਵੀ ਆਪਾਂ ਇਸ ਚੀਜ਼ ਦੇ ਗਵਾਹ ਹੈਗੇ ਆ ਵੀ ਜਿਹੜੀਆਂ ਧਰਤੀ ਦੇ ਵਿੱਚ ਧਰਤੀ ਦੇ ਥੱਲੇ ਜਿਹੜੀਆਂ ਕੁਦਰਤੀ ਤਾਕਤਾਂ ਚੱਲਦੀਆਂ ਵੀ ਜਿਹੜੀਆਂ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਵੀ ਕਦੇ ਜ਼ਿੰਦਗੀ ਦੇ ਵਿੱਚ ਕਦੇ ਵੀ ਧਰਤੀ ਖਤਮ ਹੋਊਗੀ ਤਾਂ ਉਹ ਕੁਦਰਤੀ ਆਫਤਾਵਾਂ ਨਾਲ ਹੀ ਖਤਮ ਹੋਊਗੀ, ਜਾਂ ਸਮੁੰਦਰਾਂ ਦਾ ਜਿਹੜਾ ਪਾਣੀ ਬਹੁਤ ਜ਼ਿਆਦਾ ਵੱਧ ਜਾਊਗਾ ਜਾਂ ਸਮੁੰਦਰ ਜਮਾਂ ਸੁੱਕ ਜਾਣਗੇ। ਤਾਂ ਇਸ ਤਰ੍ਹਾਂ ਦੀਆਂ ਕੁਦਰਤੀ ਆਫਤਾਵਾਂ ਜਿਨ੍ਹਾਂ ਦੇ ਨਾਲ ਧਰਤੀ ਖਤਮ ਹੋਣ ਦੇ ਚਾਂਸਸ ਜਿਹੜੇ ਦਿਸਦੇ ਆ, ਤਾਂ ਅੱਜ ਉਹ ਜਿਹੜੀਆਂ ਹੈਗੀਆਂ ਅਫਰੀਕਾ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਦਿਖਣੀਆਂ ਸ਼ੁਰੂ ਹੋ ਗਈਆਂ ਨੇ ਤੇ ਆਪਾਂ ਇਹਨਾਂ ਚੀਜ਼ਾਂ ਦੇ ਗਵਾਹ। ਮੈਂ ਤਾਂ ਕਰਕੇ ਇਹ ਵੀਡੀਓ ਜਿਹੜੀ ਉਹ ਬਣਾ ਰਿਹਾ, ਤੁਹਾਡੇ ਨਾਲ ਸਾਂਝੀ ਕਰ ਰਿਹਾ। ਸੋ ਜੇ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।